ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ, ਵੜਿੰਗ ਪਿੰਡ ਬਿਲਕੁਲ ਲਾਗੇ ਆ, ਸੁਹਾਵਾ ਪਿੰਡ ਥੋੜੀ ਦੂਰੀ ਤੇ ਆ। ਵੀਰ ਜੱਜ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ, ਸੰਧੂ ਡੇਅਰੀ ਫਾਰਮ ਤੇ ਪਹੁੰਚੇ ਅੱਜ। ਸੋ ਸੇਲ ਪਰਚੇਜ ਦਾ ਦੋਸਤੋ ਖਾਸ ਤੌਰ ਤੇ ਵੀਰ ਦਾ ਕੰਮ ਆ, ਮੱਝਾਂ ਗਾਵਾਂ ਖਰੀਦਣ ਵਾਸਤੇ ਚਾਹੇ ਵੇਚਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਜੇ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਇਸ ਘਰੋਂ ਦਿਖਾਏ ਆ, ਚੰਗੀਆਂ ਚੰਗੀਆਂ ਟੌਪ ਦੀਆਂ ਮੱਝਾਂ, ਝੋਟੀਆਂ, ਵਹਿੜਾਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਜਿਹੜੀ ਦੋਸਤੋ ਆਉਂਦੀ ਰਹਿੰਦੀ ਹੈ ਇਸ ਕਿੱਲੇ ਦੇ ਉੱਪਰ। ਨਾਲ ਵੀਰ ਗੁਰਜੰਟ ਹੋਊਗਾ, ਨਾਲ ਵੀਰ ਜੱਜ ਆ, ਤੇ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਾਕੀ ਦੋਸਤੋ ਨਿਰਖ ਪਰਖਾ ਤਸੱਲੀ ਹਰ ਵਾਰ ਆਪਾਂ ਅਪੀਲ ਕਰਦੇ ਹਾਂ, ਫਸਟਲੀ ਰਿਕੁਐਸਟ ਹੁੰਦੀ ਹੈ ਵੀ ਇੱਥੇ ਆਣ ਕੇ ਆਪਣੀ ਤਸੱਲੀ ਜ਼ਰੂਰ ਕੀਤੀ ਜਾਵੇ। ਨਗ ਤਿੰਨ ਦਿਖਾਉਣੇ ਆ, ਤਿੰਨੇ ਗੱਭਣ ਤਿਆਰੀ ਵਾਲੇ ਨਗ ਨੇ। ਸੋ ਕਿੰਨਵੇਂ ਸੂਵੇ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਜੱਜ ਹੋਣਾ ਦੇ ਨਾਲ ਤੇ ਬਾਈ ਗੁਰਜੰਟ ਸਿੰਘ ਹੋਣਾ ਦੇ ਨਾਲ। ਸੋ ਵੀਡੀਓ ਨੂੰ ਪੂਰੀ ਦੇਖ ਲਿਓ ਦੋਸਤੋ, ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲਾਂ ਵੀਰ ਜੱਜ ਤੇ ਵੀਰ ਗੁਰਜੰਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਾਜੀ?
ਵਧੀਆ ਜੀ, ਵਧੀਆ ਭਾਜੀ।
ਠੀਕ ਆ। ਤੇ ਅੱਜ ਵੀਰ ਗੁਰਜੰਟ ਸਿੰਘ ਪਸ਼ੂ ਆਪਣੇ ਕੋਲੇ ਤਿੰਨ ਵਿਕਾਊ ਆ।
ਹਾਂਜੀ ਹਾਂਜੀ ਭਾਜੀ, ਤਿੰਨ ਨਗ ਜੀ।
ਠੀਕ ਆ। ਇੱਕ ਨੀਲੀ ਰਾਵੀ ਦੀ ਬੜੀ ਟੌਪ ਦੀ ਹੈ ਮੱਝ ਕੱਢੀ ਜੇ ਟੇਢੇ ਕੱਟ ਦੇ ਵਿੱਚ।
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਸੋ ਡਿੰਗੇ ਕੱਟ ਦੇ ਬੜੇ ਵੀਰ ਫੈਨ ਆ, ਬੜੇ ਸ਼ੌਕੀਨ ਆ, ਸ਼ੌਂਕ ਬੜਾ ਰੱਖਦੇ ਆ ਵੀ ਡਿੰਗੇ ਕੱਟ ਵਾਲੀ ਮੱਝ ਝੋਟੀ ਨਿਕਲੇ ਤੇ ਜ਼ਰੂਰ ਖਰੀਦੀਏ। ਤੇ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਵੀ ਇਸੇ ਤਰ੍ਹਾਂ ਦਾ ਨਗੀਨਾ ਕਪਾਇਆ ਸੀ।
ਹਾਂਜੀ ਹਾਂਜੀ ਸੰਧੂ ਸਾਹਿਬ, ਬਹੁਤ ਵਧੀਆ।
ਬਹੁਤ ਬਹੁਤ ਵਧੀਆ ਭਾਜੀ।
ਉਹਦੇ ਪਹਿਲੇ ਫੋਨ ਤੇ ਵੇਖੀ ਸੰਧੂ ਸਾਹਿਬ।
ਹਾਂ, ਨਹੀਂ ਝੋਟੀ ਵੀ ਉਹ ਵੀ ਟੌਪ ਦੀ ਸੀ ਪੂਰੀ।
ਹਾਂਜੀ ਹਾਂਜੀ, ਡਿਮਾਂਡ ਬੜੀ ਵੀਰਾਂ ਦੀ ਵੀ ਨੀਲੀ ਦੀਆਂ ਲੈ ਕੇ ਆਓ, ਤੇ ਫੋਨ ਬੜੇ ਲਾਉਂਦੇ ਵੀਰ ਦੂਰਾਂ ਦੂਰਾਂ ਤੋਂ।
ਆ ਠੀਕ ਆ,
ਹਾਂਜੀ ਹਾਂਜੀ, ਹੁਣ ਇੱਕ ਅੱਧਾ ਨਗ ਹਰ ਵਾਰੀ ਆਪਾਂ ਹਰ ਵੀਡੀਓ ਜ਼ਰੂਰ ਕੱਢਿਆ ਕਰਾਂਗੇ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਦੋਸਤੋ, ਜਿੱਦਾਂ ਸਾਰੇ ਵੀਰ ਜਾਣਦੇ ਆ, ਮਾਝਾ ਏਰੀਆ ਮਾਝਾ ਬੈਲਟ ਆ ਤੇ ਬਾਰਡਰ ਏਰੀਆ ਬਿਲਕੁਲ ਨੇੜੇ ਬੰਨਿਓ ਕਿਤੇ ਨਾ ਕਿਤੇ ਪਸ਼ੂ ਆ ਚੰਗੇ ਨੀਲੀ ਰਾਵੀ ਦੇ ਬਿਲਕੁਲ ਲਾਣੇ ਘਰਾਣੇ ਵਾਲੇ ਨਿਕਲਦੇ ਰਹਿੰਦੇ ਆ। ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਦੋਸਤੋ ਮੱਝ ਦੇਖ ਰਹੇ ਜੇ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲਾਂਗੇ। ਤੇ ਵੀਰ ਗੁਰਜੰਟ ਸਿੰਘ ਦੀ ਪੂਰੀ ਡਿਟੇਲ ਕੀ ਹੈ ਇਸ ਮੱਝ ਦੀ?
ਇਹਦੇ ਭਾਜੀ ਦੂਸਰਾ ਸੂਆ ਸੂਣਾ ਐਤਕੀ ਜੀ।
ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਬਹੁਤ ਵਧੀਆ ਰਿਹਾ ਜੀ ਇਹਦਾ।
ਅੱਛਾ ਜੀ।
ਹਾਂਜੀ, ਪਹਿਲੇ ਸੂਏ ਕੋਈ ਦਸ ਗਿਆਰਾਂ ਲੀਟਰ ਦੁੱਧ ਚਵਾਇਆ ਜੀ ਇਹਨੇ।
ਤੇ ਪਹਿਲਣ ਦੇ?
ਹਾਂਜੀ।
ਠੀਕ ਆ। ਤੇ ਹੁਣ ਦਿਨ ਅਜੇ ਕਿੰਨੇ ਕੁ ਬਾਕੀ ਆ?
ਇਹ ਭਾਜੀ ਦਸ ਕੁ ਦਿਨ ਖੜਦੀ ਆ ਜੀ।
ਦਸ ਕੁ ਦਿਨ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, ਦਸ ਕੁ ਦਿਨ ਹਜੇ ਪੈਂਡਿੰਗ ਆ। ਬਾਕੀ ਫਿਲਹਾਲ ਤੁਸੀਂ ਆ ਦੇਖੋ, ਪਿੱਠ ਪੁੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਇੱਕ ਆਪਾਂ ਬਿਲਕੁਲ ਨੀਲੀ ਰਾਵੀ ਦੀ ਗੱਲ ਕਰ ਲਈਏ ਤੇ ਮੱਝਾਂ ਆਪਾਂ ਦੇਖਦੇ ਆ ਵੀ ਬਿਲਕੁਲ ਮਧਰੀ ਡੌਲੀ ਵਾਲੇ ਪਸ਼ੂ ਦੇਖਦੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਪੂਰੀ ਆ, ਕਰਮਾਂ ਵਾਲੀ ਵੇਖੋ ਤੁਸੀਂ, ਸੰਭੀ ਸੁੰਭੀ ਪੂਰੀ ਆ।
ਹਾਂਜੀ, ਸੀਲ ਬੜੀ ਸੰਧੂ ਸਾਹਿਬ
ਇੱਧਰ ਵੇਖੋ ਜੀ,
ਸੋ ਸੀਲੀਆਂ
ਐ
ਇੱਧਰ ਵੇਖੋ, ਇੱਧਰ ਵੇਖੋ,
ਮਾਨਾ ਕਮਾਲ ਹੋ ਗਈ ਆ। ਤੇ ਆਹ ਦੋ
ਆ ਇਹ ਨਿਸ਼ਾਨੀਆਂ,
ਕੋਈ ਛਾੜ ਛੜੀ ਦਾ ਤਾਂ ਪਤਾ ਹੀ ਨਹੀਂ ਨਾ ਕਰਮ ਵਾਲੀ ਨੂੰ।
ਹੂੰ ਵੀ ਜੇ ਆਹ ਕੁਛ ਨਾ ਹੋਵੇ ਤੇ ਫਿਰ ਨੀਲੀ ਰਾਵੀ ਕਾਹਦੀ ਹੈ।
ਹਾਂ ਹਾਂਜੀ।
ਇਹੋ ਨਿਸ਼ਾਨੀਆਂ ਸੰਧੂ ਸਾਹਿਬ ਨੀਲੀ।
ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਦੇਖੋ, ਫੇਸ ਕੁਆਲਿਟੀ, ਡਿੰਗਾ ਕੱਟ, ਠੀਕ ਆ ਜੀ, ਸੱਜੇ ਕੱਟ ਆ, ਅੱਖ ਬਿੱਲੀ ਮਣਕੀ ਆ, ਸਿੰਗਾਂ ਦੀ ਗੁਲਾਈ।
ਇਧਰੋਂ ਤੁਸੀਂ ਵੇਖੋ ਦੋਸਤੋ ਥਣ ਲੇਵਾ, ਠੀਕ ਆ ਜੀ। ਵੇਣ ਬੂਣ ਦੋ ਪਾਸੇ ਮੋਟੀ ਹੋਈ ਤੁਹਾਨੂੰ ਮੋਟੀ ਉੱਪਰੀ ਹੋਈ ਨਜ਼ਰ ਆਊਗੀ, ਦੋ ਪਾਸੇ ਮਿਲਕ ਵੇਣ। ਥਣ ਬਿਲਕੁਲ ਪੂਣੀਆਂ ਵਰਗੇ ਪਤਲੇ ਥਣ ਆ, ਲੰਬੇ ਥਣ ਆ, ਹੱਥੀ ਚਵਾਈ ਵਾਲੇ ਮੁੱਠੀ ਮੁੱਠੀ ਥਣ ਆ। ਅਜੇ ਵੀ ਦੋਸਤੋ ਦਸ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ। ਦਸ ਕੁ ਦਿਨ ਹਜੇ ਆਰਾਮ ਨਾਲ ਇਸ ਝੋਟੀ ਨੇ ਲੈ ਜਾਣੇ ਆ। ਦੂਜਾ ਸੂਆ ਝੋਟੀ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆ, ਉਹਨਾਂ ਦੀ ਡਿਮਾਂਡ ਤੇ ਬਿਲਕੁਲ ਵੀਰਾਂ ਦਾ ਵੀ ਆਪਾਂ ਖਰੇ ਉਤਰਦੇ ਆ ਵੀ ਬਿਲਕੁਲ ਸਾਹਮਣੇ ਲਿਆ ਕੇ ਪਸ਼ੂ ਪੇਸ਼ ਕਰ ਦਿੰਦੇ ਆ ਵੀ ਜਿਹੋ ਜਿਹੇ ਵੀਰ ਕੋਈ ਡਿਮਾਂਡ ਕਰਦਾ। ਸੋ ਝੋਟੀ ਵਾਕਈ ਕਾਬਲੇ ਤਾਰੀਫ ਆ, ਬੜੀ ਪਿਆਰੀ ਆ।
ਕਹਿਣੂ
ਲੰਬਾ ਤੋਰ ਕੇ ਤੁਹਾਨੂੰ ਤਸੱਲੀ ਦੇ ਨਾਲ ਆਪਾਂ ਇਧਰੋਂ ਦਿਖਾਉਣੇ ਆ, ਵੇਖੋ ਜੀ। ਸੋ ਲਾਈ ਲੋਏ ਦੋਸਤੋ ਬਾਬਾ ਲਾਉਣਾ ਲੂਣਾ ਕਾਫੀ ਇਹਨੇ ਸਟਾਰਟ ਕੀਤਾ, ਮਤਲਬ ਆਪਾਂ ਇੱਕ ਹਵਾਨੇ ਲੇਵੇ ਨੂੰ ਵੇਖ ਕੇ ਜੱਜਮੈਂਟ ਕਰੀਏ ਤੇ ਤਕਰੀਬਨ ਕਾਫੀ ਬਣੀ ਆ, ਠੀਕ ਆ ਜੀ। ਕੋਈ ਕਿਲੋ ਡੇਢ ਕਿਲੋ ਜਿਹੜਾ ਲਾਇਆ ਤੇ ਦਸਾਂ ਕੁ ਦਿਨਾਂ ਦੇ ਵਿੱਚ ਪ੍ਰੋਪਰ ਤਿਆਰੀ ਕਰਕੇ ਸੁੱਕੂਗੀ। ਆਹ ਦੇਖੋ ਜੀ, ਹਾਂ
ਠੰਡੀ ਬਹੁਤ ਜ਼ਿਆਦਾ ਜ਼ਿਆਦਾ ਜਿੰਨਾ ਮਰਜ਼ੀ ਆਵੇ ਤੁਹਾਨੂੰ ਇਦਾਂ ਹੀ ਬੈਠੇ ਰਹੋ।
ਹਾਂ ਲਓ ਜੀ। ਸੋ ਸੀਲੀਆਂ ਸੂਲੀਆਂ ਬਹੁਤ ਆ ਦੋਸਤੋ ਝੋਟੀ ਦੇ ਵਿੱਚ। ਨਾਰਮਲੀ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਵੀ ਗੱਭਣ ਝੋਟੀਆਂ ਕਈ ਵਾਰ ਹੱਥ ਨਹੀਂ ਲਵਾਉਂਦੀਆਂ ਗੀਆਂ, ਕਈ ਵਾਰ ਸੂਣ ਤੋਂ ਬਾਅਦ ਨਹੀਂ ਲਵਾਉਂਦੀਆਂ ਕਈ ਮੱਝਾਂ।
ਠੰਡੀ ਬਹੁਤ ਆ।
ਤੇ ਫਿਲਹਾਲ ਤੁਸੀਂ ਵੇਖ ਸਕਦੇ ਜੀ ਵੀ ਠੰਡੀ ਧੀਰੀ ਆ, ਸੀਲ ਸਲੱਗ ਵੀ। ਸਿਫਤਾਂ ਦੋਸਤੋ ਜਿੰਨੀਆਂ ਕਰ ਲਈਏ ਚੰਗੇ ਪਸ਼ੂ ਦੀਆਂ ਉਨੀਆਂ ਥੋੜੀਆਂ। ਇੱਕ ਵਾਰੀ ਹੋਰ ਘੁਮਾ ਦਿਓ ਗੁਰਜੰਟ, ਲਿਆਓ ਇਹਨੂੰ। ਆ ਫੁਲਕਾਰੀ ਲਾ ਦਿਓ ਮਾਰਾ, ਪੁੱਠੇ ਪੱਠੇ ਤੇ ਦਿਖਾ ਦਈਏ।
ਫੁਲਕਾਰੀ ਲਾ ਦੇ ਜਾ
ਬਹੁਤ ਰਾਜੀ ਆ।
ਲਓ ਜੀ, ਲਓ ਵੀ ਦੋਸਤੋ ਉੱਪਰੋਂ ਪੂਰੀ ਗੋਲ ਆਵੇ, ਜਿਵੇਂ ਆਪਾਂ ਕਹਿ ਦਿੰਦੇ ਵੀ ਆੜਤੀਆਂ ਦੇ ਸਿਰਹਾਣੇ ਵਾਂਗੂ ਪੂਰੀ ਗੋਲ ਉੱਪਰੋਂ, ਠੀਕ ਆ ਜੀ, ਪੂਰੀ ਗੋਲ ਤੇ ਪਲੀ ਗੁਲੀ ਚੰਗੀ ਆ, ਸੰਭੀ ਸੁੰਭੀ ਚੰਗੀ ਆ, ਕਿਸੇ ਵੀਰ ਨੇ ਸ਼ੱਕ ਨਹੀਂ ਛੱਡਿਆਗਾ, ਠੀਕ ਆ ਜੀ। ਪੂਰੀ ਚੰਗੀ ਖੇਚਲ ਕੀਤੀ ਆ ਝੋਟੀ ਦੇ
ਪਾਲੀ ਯਾਰ ਥਣ ਚੱਡੇ ਦੀ ਵੀ ਬਹੁਤ ਜ਼ਿਆਦਾ ਸਾਫ ਆ।
ਆ। ਸੋ ਕੱਲਾ ਦੋਸਤੋ ਉੱਪਰੋਂ ਨਹੀਂ ਫਿੱਟ ਫਾਟ, ਥੱਲਿਓਂ ਲੇਵੇ ਦੀ ਵੀ ਬੜੀ ਸਾਫ ਸੁਥਰੀ ਆ। ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਰੰਗ ਢੰਗ ਸਟਰਕਚਰ ਸਟਰਕਚਰ ਦੀ ਗੱਲ ਕਰ ਲਈਏ, ਬਹੁਤ ਪਿਆਰਾ ਸਟਰਕਚਰ ਆ। ਸੋ ਪਲੀ ਪਲੀਤੀ ਪੂਰੀ ਆ, ਸੰਭੀ ਸੁੰਭੀ ਚੰਗੀ ਆ।
ਕਾਲੀ ਪੈਂਦੀ ਨਾ,
ਬਾਕੀ ਹਵਾਨਾ ਲੇਵਾ ਇੱਕ ਵਾਰੀ ਫਿਰ ਤੁਸੀਂ ਥੋੜਾ ਨੇੜਿਓਂ ਦੇਖ ਲਓ।
ਕੋਈ ਨਹੀਂ ਉੱਥੇ ਲੈ ਜਾਂਦੇ।
ਹਾਂਜੀ ਹਾਂਜੀ
ਬਾਕੀ ਦੇਣ ਸੰਧੂ ਸਾਹਿਬ ਇਹ ਦਸ ਬਾਰਾਂ ਇਹਨੇ ਬਾਨਾ ਝੋਟੀ ਨੇ ਬਣੂ ਚੰਗੀ, ਜਿੰਨੀ ਵੀ ਆ ਸਾਰੀ ਬੈਗ ਹੀ ਆਊਗੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਲੇਵਾ ਦੋਸਤੋ ਲੇਵਟੀ ਵੇਖ ਕੇ ਤੁਸੀਂ ਅੰਡਰਸਟੈਂਡ ਕਰ ਹੀ ਲੈਣਾ, ਠੀਕ ਹੈ ਜੀ। ਖੁੱਲੂਗੀ ਪੂਰਾ ਜੇ ਥੱਲਿਓਂ। ਸੋ ਢਿੱਲ ਢੁੱਲ ਜਿੱਦਾਂ ਨਾਰਮਲੀ ਦਿਖਾਈ ਦੇ ਰਹੀ ਆ, ਪੂਰਾ ਭਰੂਗੀ ਲੇਵਾ ਫੇਰ ਕਰਮ ਵਾਲੀ ਸੂ।
ਪਤਲੇ ਪਿੰਡੇ ਦੀ ਬਾਕੀ ਐ ਪਤਲਾ ਪਿੰਡਾ ਪੁੰਡਾ ਪੂਰਾ ਪਤਲਾ।
ਹਾਂ ਠੀਕ ਹੈ ਜੀ। ਸੋ ਅੱਖਾਂ ਦੋਨੋਂ ਬਿੱਲੀਆਂ ਨੇ। ਸੋ ਮੇਰਾ ਭਰਾ ਕੋਈ ਇਹ ਨਾ ਸ਼ੱਕ ਚ ਰਹਿ ਜੇ ਵੀ ਅੱਖਾਂ ਦੋਵੇਂ ਬਿੱਲੀਆਂ ਨੇ, ਬਿੱਲੀ ਮਣਕੀ ਅੱਖਾਂ ਕੋਲੇ ਬਿਲਕੁਲ ਰੈੱਡ ਗੁਲਾਬੀ ਕੋਲੇ ਆ, ਵੇਖੋ ਜੀ।
ਠੀਕ ਆ। ਆਹ ਲਓ ਜੀ, ਆਹ ਬਹਿਣੀ ਸਾਈਡ ਤੋਂ ਵੀ ਦੇਖ ਲਓ। ਆਹ ਥਣ ਜੇ ਦੋਸਤੋ, ਜਿਵੇਂ ਜਿਵੇਂ ਲੇਵਾ ਭਰਿਆ ਤਕਰੀਬਨ ਉਵੇਂ ਉਵੇਂ ਜਿਹੜੀ ਦੋਸਤੋ ਵਿਰਲ ਵੰਡ ਆ ਹੋਰ ਸਾਹਮਣੇ ਨਿਕਲ ਕੇ ਆ ਜਾਊਗੀ। ਸੋ ਚੰਗੀ ਝੋਟੀ ਆ, ਓਵਰਆਲ ਜਿੰਨੀ ਆ ਸਾਰੀ ਫਿਟਨੈਸ ਦੇ ਵਿੱਚ ਆ, ਪੂਰੀ ਨਿੱਗਰ ਤੇ ਨਿੱਗਰ ਲੇਵਾ ਬਣਾ ਕੇ ਤਿਆਰ ਕਰੂਗੀ। ਤੇ ਗੁਰਜੰਟ ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਭਾਜੀ ਇਹਦਾ ਕਰਦੇ ਨੱਬੇ ਹਜ਼ਾਰ ਰੁਪਏ ਜੀ।
ਠੀਕ ਆ ਜੀ, ਨੱਬੇ ਹਜ਼ਾਰ ਕਰਦੇ ਆ।
ਹਾਂਜੀ।
ਲੈ ਤੇ ਕੀ ਹੋਊਗਾ ਵੀ ਜਿੱਥੋਂ ਤੱਕ ਆਪਾਂ ਛੱਡ ਦਈਏ ਇੱਕੋ ਗੱਲ ਜੀ।
ਸੰਧੂ ਸਾਹਿਬ ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਏਜੰਟ ਨੂੰ ਪੁੱਛ ਲਓ ਹੋਰ ਕੀ ਹੈਗੀ।
ਇੱਕ ਹਜ਼ਾਰ ਰੁਪਏ ਹੋਰ ਮਾਨ ਕਰ ਦਾਂਗੇ ਭਾਜੀ।
ਲੈ ਵੀ ਸਤਾਸੀ ਕੁ ਦੀ ਹੈ।
ਹਾਂਜੀ।
ਹਾਂਜੀ ਹਾਂਜੀ, ਲੈ ਦੇ ਸਤਾਸੀ ਹਜ਼ਾਰ ਦਾ ਸੰਧੂ ਸਾਹਿਬ, ਉਹ 'ਚੋਂ ਵੀ ਛੋਟ ਛੱਪਾ ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ।
ਲਓ ਜੀ, ਸਤਾਸੀ ਹਜ਼ਾਰ। ਠੀਕ ਹੈ ਜੀ। ਲਓ ਵੀ ਸਤਾਸੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਝੋਟੀ। ਦੂਜਾ ਸੂਆ ਝੋਟੀ ਨੇ ਸੂਣਾ। ਬਹੁਤੇ ਵੀਰਾਂ ਦਾ ਇੱਕ ਸ਼ੌਂਕ ਹੁੰਦਾ ਵੀ ਨਸਲ ਬਰੀਡ ਤੇ ਕੰਮ ਕੀਤਾ ਜਾਵੇ, ਤੇ ਇੱਥੋਂ ਤੁਸੀਂ ਅੱਗੇ ਜਿਹੜਾ ਹੁਣ ਤੇ ਨਹੀਂ ਪਤਾ ਵੀ ਕਿਸ ਸੀਮਨ ਤੋਂ ਗੱਭਣਾ, ਬਾਕੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਚੰਗੇ ਸੀਮਨ, ਚੰਗੇ ਬੁੱਲ ਦੇ ਸੀਮਨ ਰਖਵਾ ਕੇ ਚੰਗੇ ਬੱਚੇ ਵੀ ਲੈ ਸਕਦੇ ਜੇ।
ਬਾਕੀ ਭਾਜੀ ਜਿਹੜਾ ਵੀਰ ਭਰਾ ਲੈ ਗਿਆ ਨਾ, ਆ ਗੁਣਾਂ ਦੀ ਗੁਥਲੀ ਆ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਜਿਹੜਾ ਮਰਜ਼ੀ ਭਾਵੇਂ ਥੱਲੇ ਬਹਿ ਜਾ ਕਰਮ ਵਾਲੀ ਦੇ।
ਲਓ ਜੀ,
ਇਹ ਚੀਜ਼ ਵੱਲੋਂ ਤੇ ਕਮਾਲਾਂ ਹੀ ਆ।
ਤੇ ਠੰਡੇ ਆ ਕਮਾਲਾਂ ਹੀ ਆ।
ਲਓ ਜੀ। ਸੋ ਸੀਲੀਆਂ ਸੂਲੀਆਂ ਬਹੁਤ ਆ ਦੋਸਤੋ। ਨਾਰਮਲੀ ਤੁਸੀਂ ਇਸ ਨੂੰ ਮੁੱਖ ਰੱਖ ਕੇ ਸੌਦਾ ਕਰ ਸਕਦੇ ਜੇ। ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੋ ਵੀ ਵੀਰ ਇਹਨਾਂ ਨਾਲ ਮੁੱਲ ਕੀਤਾ, ਜੋ ਡਿਮਾਂਡ ਕੀਤੀ ਆ, ਠੀਕ ਆ। ਸੋ ਪਿਆਰੀ ਝੋਟੀ ਆ, ਤੁਸੀਂ ਹੱਥ ਪਾ ਸਕਦੇ ਜੇ। ਅੱਗੇ ਸੈਕੰਡ ਨੰਬਰ ਤੇ ਗੁਰਜੰਟ ਇਧਰੋਂ ਆ ਆ ਗਈ ਆਪਣੇ ਕੋਲ ਵੈੜ,
ਇਹ ਭਾਜੀ ਦੂਸਰਾ ਸੂਆ ਸੂਣਾ ਜੇ ਵੈੜ ਨੇ, ਚਾਰ ਦੰਦ ਵੈੜ ਜੇ।
ਚੌਗੀ ਹੈ ਮੂੰਹੋਂ।
ਹਾਂਜੀ, ਤੇ ਪਹਿਲੇ ਸੂਏ ਦਾ ਪੱਚੀ ਲੀਟਰ ਦੁੱਧ ਦੀ ਕੰਪੈਸਿਟੀ ਆ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਠੀਕ ਆ, ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਤੇ ਵਜਨ ਵੱਟਾ ਪੂਰਾ, ਵੇਲ ਵੂਲ ਦੀ ਵੀ ਚੰਗੀ ਸਪੈਸ਼ਲ ਆ, ਕੱਦ ਕੁੱਦ ਵੀ ਵੱਡਾ ਤੇ ਬਣੀ ਥਣੀ ਵੀ ਪੂਰੀ ਆ।
ਹਾਂਜੀ। ਅਜੇ ਦਸ ਦਿਨ ਭਾਜੀ ਲੈ ਜਾਓ, ਅਸੀਂ ਦਸ ਗਿਆਰਾਂ ਦਿਨ।
ਦਸ ਗਿਆਰਾਂ ਕੁ ਦਿਨ।
ਹਾਂਜੀ,
ਸੋ ਤਿੱਪਣਾ ਚੌਂ ਥਣਾਂ ਦੀ ਕਿੱਦਾਂ ਵਰਦੀ ਪੂਰੇ ਮੋਗੇ ਵਾਂਗੂ।
ਬਿਲਕੁਲ ਓਕੇ ਭਾਜੀ। ਹਾਂਜੀ, ਮੈਂ ਨਾ ਬਿਲਕੁਲ ਤਸੱਲੀ ਕਰਕੇ ਲਿਆਂਦੀ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਠੀਕ ਆ, ਸਟੇਟ ਪੜਾ ਆਹ ਫੇਸ ਕੁਆਲਿਟੀ ਆ ਦੋਸਤੋ, ਨਸਲ ਬਰੀਡ ਦੇ ਵਿੱਚ ਐਚ ਐਫ ਬਰੀਡ ਦੇ ਵਿੱਚ ਆ ਜਾਂਦੀ ਹੈ। ਲਓ ਜੀ, ਠੀਕ ਆ ਜੀ। ਸੋ ਦੋਹਰਾ ਥਣ ਲੱਗਾ ਕਰਮਾਲੀ ਨੂੰ, ਲੰਬੇ ਥਣ ਆ, ਚਾਰੇ ਥਣ ਦੀ ਵੰਡ ਵਿਰਲ ਆ ਤੁਸੀਂ ਵੇਖ ਕੇ ਚੈੱਕ ਕਰ ਲਓ।
ਹੱਥੀਂ ਚਵਾਈ ਵਾਲਾ ਥਣ ਸੰਧੂ ਸਾਹਿਬ।
ਹਾਂ ਠੀਕ ਹੈ ਜੀ। ਅੱਛਾ, ਤੇ ਗੁਰਜੰਟ ਭਾ ਕਿੰਨੀ ਕੀ ਕਪੈਸਿਟੀ ਵਾਲੀ ਵਹਿੜ ਆ ਵੈਸੇ? ਚਲੋ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ ਵੈਸੇ।
ਭਾਜੀ, ਉਹ ਤੀਆਂ ਬਾਹਰ ਆਂਦੇ ਸੀਗੇ।
ਅੱਛਾ ਜੀ, ਜਿੱਥੋਂ ਖਰੀਦੀ ਆ।
ਹਾਂਜੀ ਹਾਂਜੀ ਹਾਂਜੀ। ਕਿਉਂ ਪਹਿਲੇ ਸੂਏ ਪੰਜੀ ਲੀਟਰ ਦੁੱਧ ਭਰਾਇਆ ਵੈੜ ਨੇ।
ਅੱਛਾ ਅੱਛਾ, ਠੀਕ ਆ।
ਹਾਂਜੀ,
ਲਓ ਤਾਂ ਹਜੇ ਦਿਨ ਕਿੰਨੇ ਕੁ ਬਾਕੀ ਇਹਦੇ?
ਦਿਨ ਦਸ ਗਿਆਰਾਂ ਭਾਜੀ ਲੈ ਜਾਣੇ ਜੀ ਨੇ।
ਲਓ ਜੀ, ਦਸ ਗਿਆਰਾਂ ਕੁ ਦਿਨ ਦੋਸਤੋ ਪੈਂਡਿੰਗ ਆ।
ਹਾਂਜੀ,
ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਝੋਲ ਝਾਲ ਵਾਹਵਾ ਹਜੇ ਹਵਾਨੇ ਲੇਵੇ ਦੇ ਵਿੱਚ। ਸੋ ਸਹੀਏ 'ਚ ਜੇ ਗੱਲ ਕਰੀਏ ਤੇ ਦਸ ਕੁ ਦਿਨ ਹਜੇ ਲੈ ਜੂ ਨਾਰਮਲ। ਰੰਗ ਪ੍ਰਿੰਟ ਡੱਬੀ ਆ,
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ।
ਫੈਸ਼ਨ ਫੂਸ਼ਨ ਡਿਜ਼ਾਈਨ ਜਿਹਨੂੰ ਕਹਿੰਦੇ ਆਪਾਂ ਦੋਸਤੋ ਪੂਰਾ, ਤੇ ਕੱਦ ਵੀ ਜਿਹੜਾ ਵੱਡਾ, ਵੇਲ ਵੂਲ ਦੀ ਲੰਬੀ ਆ। ਆਹ ਦੇਖੋ ਜੀ, ਠੀਕ ਆ।
ਠੰਡੀ ਸੀਲ ਬਹੁਤ ਸੰਧੂ।
ਬਸ
ਲਓ ਵੀ ਦੋਸਤੋ, ਕੋਈ ਡਰਾਕਲ ਜੀ ਨਹੀਂ, ਕੋਈ ਛਟਾਕਲ ਜੀ ਨਹੀਂ ਗੀ, ਸੀਲੀ ਸੂਲੀ ਪੂਰੀ ਆ ਵੈੜ ਦੇ ਵਿੱਚ ਵੀ, ਠੀਕ ਆ।
ਬਹੁਤ ਸੀਲੀਆਂ ਚ ਵੈੜ, ਸ਼ਕੀਨ ਬਹੁਤ ਜੀ।
ਹਾਂ, ਸੋ ਠੰਡੀ ਧੀਰੀ ਆ, ਸੀਲ ਸਲੱਗ ਤੇ ਹਾਈਟ ਵੀ ਤੁਹਾਨੂੰ ਮੈਂ ਮੈਂਸ਼ਨ ਕਰਤੀ ਆ ਦੋਸਤੋ, ਹਾਈਟ ਵੀ ਚੰਗੀ ਆ। ਇੱਕ ਮੀਡੀਅਮ ਹਾਈਟ ਹੁੰਦੀ ਹੈ ਤਾਂ ਮੀਡੀਅਮ ਤੋਂ ਇਹ ਪਲੱਸ ਪੁਆਇੰਟ ਆ, ਠੀਕ ਆ ਜੀ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ। ਸੋ ਰੰਗ ਪ੍ਰਿੰਟ ਤੁਸੀਂ ਦੇਖ ਲਿਆ, ਡੱਬੀ ਵਹਿੜ ਆ, ਜਿੱਦਾਂ ਮੋਸਟਲੀ ਇੱਕ ਆਪਾਂ ਐਚ ਐਫ ਬਰੀਡ ਦੀਆਂ ਵਹਿੜਾਂ ਦੇਖਦੇ ਹਾਂ। ਠੀਕ ਆ, ਤੋਰਦੇ ਆ, ਕੋਈ ਨਹੀਂ, ਇੱਕ ਵਾਰੀ ਘੁਮਾ ਲਿਓ ਇੱਥੋਂ ਨੇੜਿਓਂ, ਆ ਦਿਖਾ ਦਈਏ, ਲੈ
ਹਾਂ, ਸਿੱਧੀ ਲੈ ਜਾਣ,
ਲਿਆਓ ਜੀ। ਲਓ ਦੋਸਤੋ, ਐਨੀਮਲ ਜਿੰਨੇ ਵੀ ਆਉਂਦੇ ਆ ਸਾਫ ਸੁਥਰੇ ਐਨੀਮਲ ਆਉਂਦੇ ਆ, ਠੀਕ ਆ।
ਉੱਥੇ ਵਿਖਾ ਦਿੰਨੇ,
ਅੱਛਾ, ਇਹ ਮੂੰਹ ਮੂੰਹ ਚੌਕੀ ਸੀ।
ਚਾਰ ਦੰਦ ਸੰਧੂ ਸਾਹਿਬ, ਚਾਰ ਦੰਦ।
ਹਾਂ
ਹਾਂਜੀ ਹਾਂਜੀ। ਬਾਕੀ ਤੋਰਾ ਤਾਰਾ ਬਹੁਤ ਵਧੀਆ, ਘੋੜੀਆਂ ਵਾਲੀ ਚਾਲ ਪੂਰੀ
ਹੂੰ
ਵਿਖਾ ਦਈਏ ਦੰਦੀਆਂ
ਆ ਕੋਈ ਨਹੀਂ, ਦਿਖਾ ਦਈਏ ਜੀ, ਕਰ ਦਈਏ ਸ਼ੋਰ, ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ।
ਨਾ। ਵੇਖ ਲਓ ਸੰਧੂ ਆ, ਇਹ ਕੰਨੀ ਵਾਲੇ ਕੱਢੇ ਆ ਜੀ।
ਲਓ ਜੀ, ਚੌਕੀ ਛੇਕ ਦੇ ਅਜੇ ਦੰਦ। ਹਾਂ, ਲਓ ਜੀ,
ਕੱਢਣ ਦਾ ਹੀ ਅਜੇ ਦੰਦ।
ਠੀਕ ਹੈ ਜੀ। ਲਓ ਦੋਸਤੋ, ਇਹ ਵਹਿੜ ਆ, ਸੋ ਚੰਗੇ ਰੰਗ ਪ੍ਰਿੰਟ ਦੇ ਵਿੱਚ ਚੰਗੀ ਵਹਿੜ ਆ, ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਚੰਗੀ ਮਿਲਕਿੰਗ ਕਰਵਾ ਦੂਗੀ ਵੈਸੇ ਪਿਛਲੇ ਸੂਬੇ ਦੇ ਬਿਹਾਫ ਤੇ ਆਪਾਂ ਜੇਕਰ ਦੇਖੀਏ। ਤੇ ਇਹਦਾ ਮੁੱਲ ਫਿਰ ਕੀ ਕਰਦੇ ਪਏ ਜੀ?
ਇਹਦਾ ਭਾਜੀ ਮੁੱਲ ਭਾਵੇਂ ਕਰਨ ਨੂੰ ਜੋ ਮਰਜ਼ੀ ਕਰੇ ਜਾਈਏ, ਕੋਈ ਅੱਸੀ ਨਹੀਂ ਕਰਨਾ, ਪਝੱਤਰ ਨਹੀਂ ਕਰਨਾ, ਤਿਹੱਤਰ ਹਜ਼ਾਰ ਰੁਪਈਆ ਜੀ।
ਹਾਂ ਹਾਂ, ਤਿਹੱਤਰ, ਠੀਕ ਹੈ ਜੀ।
ਹਾਂਜੀ,
ਕਸਰਾ ਕੁਸਰਾ ਕੱਢ ਕੇ ਗੁਰਜੰਟ ਸਿਆ
ਸੰਧੂ ਸਾਹਿਬ ਉਤਲਾ ਤਿੰਨ ਡਾ ਦੋ, ਸੱਤਰ ਦੀ ਪੂਰੇ ਦੀ ਦੇ ਦਾਂਗੇ।
ਸੱਤਰ ਦੀ,
ਹਾਂਜੀ ਹਾਂਜੀ। ਹੋਰ ਵੀ ਕੋਈ ਭੈਣ ਭਰਾ ਉਹ ਮਾਨ ਤਾਨ ਕਰਾਂਗੇ, ਫੋਨ ਲਾਓ।
ਮਾਂ ਦਾਨ ਕਰਾਂਗੇ ਫੁੱਲਾ।
ਠੀਕ ਹੈ ਜੀ। ਲਓ ਦੋਸਤੋ, ਸੱਤਰ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਬਾਕੀ ਫੁੱਲ ਇਨਫੋਰਮੇਸ਼ਨ ਜਿਹੜੀ ਆ ਸਾਰੇ ਵੀਰਾਂ ਨੂੰ ਮਿਲ ਹੀ ਚੁੱਕੀ ਆ। ਇਹ ਇੱਕ ਵਾਰੀ ਤੁਹਾਨੂੰ ਬਿਲਕੁਲ ਆਪਾਂ ਨੇੜੇ ਤੋਂ ਥਣ ਲੇਵਾ ਇੱਕ ਵਾਰੀ ਹੋਰ ਦਿਖਾ ਦਿੰਦੇ ਆ ਜੀ। ਆ ਦੇਖੋ ਜੀ, ਅਗਲੇ ਨਾਲ ਅਗਲਾ ਸਾਈਜ਼ ਬਰਾਬਰ, ਮਗਰਲੇ ਨਾਲ ਮਗਰਲਾ, ਠੀਕ ਆ। ਤੇ ਥਣ ਲੇਵਾ ਚੰਗਾ, ਬਾਕੀ ਆਪਣੀ ਤਿੱਪ ਕੇ ਭਰਾ ਕੇ ਮੇਰਾ ਭਰਾ ਕੋਈ ਤਸੱਲੀ ਕਰ ਲੇ। ਤੇ ਥਣ ਭਾਂਡਾ ਬਹੁਤ ਖੂਬਸੂਰਤ ਆ, ਜਿੰਨਾ ਲਾਹੇ ਬਣਾਏ ਪਈ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਹਜੇ ਦਿਨ ਪਏ ਆ ਦੋਸਤੋ, ਪਸ਼ੂ ਨੇ ਬਿਲਕੁਲ ਕਈ ਨਾ ਪੰਜਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਬੰਨਾ ਹੁੰਦਾ ਲਾਸਟ ਤੇ ਜਾ ਕੇ। ਸੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਜੀ।
ਹਾਂਜੀ ਹਾਂਜੀ, ਤੇ ਚੰਗੀ ਆ, ਪੂਰੀ ਰੰਗਬਾਜ਼ ਆ ਕਰਮਾਂ ਵਾਲੀ।
ਹਾਂਜੀ
ਲੈ ਵੀ ਗੁਰਜੰਟ ਵੀਰ ਜੱਜ, ਜਿਹੜੀ ਇੱਕ ਇੱਧਰ ਆਪਣੇ ਕੋਲ ਆ ਤੋਹਫਾ ਖੜਾ ਹੈ,
ਹਾਂਜੀ ਭਾਜੀ,
ਇਹ ਤੇ ਸੰਧੂ ਸਾਹਿਬ ਅੱਜ ਗਿਫਟ ਹੀ ਆ।
ਇਹ ਗਿਫਟ ਹੀ ਆ ਵੀ ਜਿਹੜਾ ਲੈ ਜਾ ਯਾਦ ਕਰੇ।
ਹਾਂਜੀ ਹਾਂਜੀ ਹਾਂਜੀ। ਗਰਮੀਆਂ ਦਾ। ਹਾਂਜੀ ਹਾਂਜੀ, ਪੰਜਾਬ ਵਾਲੀ ਜਰਸੀ ਆ।
ਹਾਂ,
ਹਾਂਜੀ, ਕਈ ਬੜੇ ਵੀਰ ਫੋਨ ਲਾਉਂਦੇ ਵੀਰ, ਜਿਹੜਾ ਝੋਨੇ ਝਾਨੇ ਲਾਦੇ ਵੀਰ ਕਹਿੰਦੇ
ਮੂੰਹੋਂ ਛੇ ਦੰਦ ਜੇ ਭਾਜੀ, ਦੂਸਰਾ ਸੂਆ ਜੇ ਵੈੜਾ।
ਅੱਛਾ ਜੀ, ਠੀਕ ਆ ਜੀ। ਲਓ ਦੋਸਤੋ, ਮੂੰਹੋਂ ਛਿੱਗੀ ਆ, ਛੇ ਦੰਦ ਆ, ਤੇ ਪੱਕੀ ਜਿਹੜੀ ਸ਼ੋਰ ਛੇ ਦੰਦ ਆ, ਠੀਕ ਆ ਜੀ।
ਹਾਂਜੀ,
ਇਹ ਥੋੜੀ ਸਾਂਭੀ ਸੁੰਭੀ ਘੱਟ ਕਿਸੇ ਨੇ, ਆਪਾਂ ਦਿਖਾ ਹੀ ਦਿੰਦੇ ਆ ਮੂੰਹ
ਹੂੰ, ਠੀਕ ਆ ਜੀ।
ਵਿਖਾ ਦੇ ਵਿਖਾ ਦੇ, ਖੋਲਣਾ ਇਧਰੋਂ।
ਚੁੱਕ ਕੇ। ਆ ਵੇਖ ਲਓ ਜੀ, ਆਖੇ ਨਾ ਕੋਈ ਵੀਰ ਸਰੀਰ ਵੇਖ ਕੇ, ਥੋੜੀ ਸਾਂਭੀ ਸੁੰਭੀ ਘੱਟ ਆ। ਛੇ ਦੰਦ ਜੇ ਪਿਓਰ ਅਗਲਾ ਸਾਈਡ ਵਾਲੇ ਕੰਨੀਆਂ ਵਾਲੇ।
ਲਓ ਜੀ, ਲਓ ਜੀ ਦੋਸਤੋ, ਕੰਨੀ ਵਾਲੇ ਦੋਸਤੋ ਹਜੇ ਦੰਦ ਨਹੀਂ ਕੱਢੇ ਗਏ, ਠੀਕ ਆ ਜੀ।
ਹਾਂਜੀ।
ਛੇਕ ਦੇ ਦੰਦ ਬਰਾਬਰ ਹੀ ਕੀਤੇ ਆ।
ਬਾਕੀ ਗਰਮੀ ਗੁਰਮੀ ਆ ਸੰਧੂ ਸਾਹਿਬ, ਤਾਂ ਕਰਕੇ ਥੋੜਾ ਤੁਹਾਨੂੰ ਪਤਾ ਡੰਗਰ ਇਹਨਾਂ ਦਿਨਾਂ 'ਚ ਲੱਸਾ ਹੀ ਹੁੰਦਾ ਵਾ।
ਹੂੰ, ਹਾਂ, ਥੋੜਾ ਜਿਹਾ ਲਸੇਰੇਪਣ ਦੇ ਵਿੱਚ ਆ, ਪਰ ਬੜਾ ਪੜਤਾ ਪੁੜਤਾ ਬੜਾ ਜਾਇਜ਼ ਆ ਦੋਸਤੋ, ਜਾਇਜ਼ ਰੇਟ ਦੇ ਉੱਪਰ ਮਿਲ ਜਾਣੀ ਆ ਤੁਹਾਨੂੰ, ਠੀਕ ਆ ਜੀ।
ਬਾਕੀ ਠੰਡੀ ਸੀ ਸੰਧੂ ਸਾਹਿਬ, ਜਿੱਦਾਂ ਮਰਜ਼ੀ।
ਕਈ ਵਾਰ ਆਉਂਦਾ ਵੀ ਦੋਸਤੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਇੱਕ ਪਾਸਿਓਂ ਚੀਜ਼ ਪੂਰੀ ਨਹੀਂ ਹੁੰਦੀ ਗੀ, ਤੇ ਕਈ ਨਾ ਬਾਹਲਾ ਰਾਜੀ ਪਸ਼ੂ ਹੋਵੇ ਤੇ ਰੇਟ ਵੀ ਉਹੋ ਜਿਹੇ ਮਿਲ ਜਾਂਦੇ ਆ। ਕਿਤੇ ਨਾ ਕਿਤੇ ਇਹਨੇ ਕਰਮਾਂ ਵਾਲੀ ਨੇ ਸਾਲ ਭਰ ਦੁੱਧ ਪਿਆਉਣਾ ਤੇ ਵਾਜਬ ਰੇਟ ਰਹੂਗਾ, ਜਾਇਜ਼ ਰੇਟ ਰਹੂਗਾ। ਦਿਨ ਕਿੰਨੇ ਕੁ ਲੈ ਜਾਊਗੀ?
ਇਹ ਸੰਧੂ ਸਾਹਿਬ ਦੇਣਾ ਦਸ ਲੈ ਜੂ।
ਆਹ ਜਰਸੀ ਕ੍ਰਾਸ ਆ ਗਈ ਨਾ।
ਹਾਂਜੀ ਹਾਂਜੀ।
ਬਾਕੀ ਭਾਜੀ ਦੁੱਧ ਦੁੱਧ ਚੰਗਾ ਦਵਾਇਆ, ਆਪਣੇ ਸਾਹ ਵਾਲੇ ਬੰਦਿਆਂ ਤੋਂ ਲਈ ਆਪਾਂ ਇਹ।
ਅੱਛਾ, ਪਹਿਲੇ ਸੂਬੇ ਦਾ ਕੋਈ ਪਤਾ ਲੱਗਾ ਸੀ ਤਾਂ ਕਿੰਨਾ ਕੁ?
ਹਾਂਜੀ, ਤੇਰਾਂ ਚੌਦਾਂ ਲੀਟਰ ਦੱਸਦੇ ਜੀ।
ਲਓ ਜੀ, ਵੈਸੇ ਤੇਰਾਂ ਚੌਦਾਂ ਕੁ ਲੀਟਰ ਦੀ ਦੋਸਤੋ ਮਿਲਕਿੰਗ ਕਰਵਾਈ ਆ। ਵੈਸੇ ਇਹਨਾਂ ਦੁੱਧ ਆਂਦਾ ਕੁਛ ਨਹੀਂਗਾ, ਚੰਗੀ ਸੇਵਾ ਰਹੀ ਕਿਸੇ ਭਰਾ ਦੀ। ਤੇ ਦਿਨ ਹਜੇ ਲੈ ਜੂ ਖੁੱਲੇ ਡੁੱਲੇ। ਲਾਉਣਾ ਸ਼ੁਰੂ ਕੀਤਾ, ਬਾਕੀ ਜਿੰਨਾ ਕੁ ਲਾਇਆ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਪੂਰਾ ਮੁੱਠੀ ਵਾਲਾ ਜੀ, ਹੱਥੀ ਚਵਾਈ ਦਾ ਥਣ ਆ। ਸੋ ਪਸਮਨ ਤੋਂ ਬਾਅਦ ਦੋਸਤੋ ਥਣ ਦੀ ਕੁਆਲਿਟੀ ਹੋਰ ਥੋੜ੍ਹੀ ਜਿਹੀ ਨਿਕਲ ਕੇ ਸਾਹਮਣੇ ਆ ਜਾਂਦੀ ਆ। ਤੇ ਜਿੰਨਾ ਕੁ ਦੋਸਤੋ ਹਵਾਨਾ ਅੱਗੇ ਨੂੰ, ਉਹਨਾਂ ਕੁ ਬਿਲਕੁਲ ਮਗਰਲੇ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਪਸ਼ੂ ਤਿਆਰ ਕਰੂਗਾ।
ਬਾਕੀ ਨਵੀਂ ਵਹਿੜ ਆ ਸੰਧੂ ਸਾਹਿਬ,
ਹਾਂਜੀ,
ਗਾੜੀ ਇਹਨਾਂ ਦੀ ਰੁੱਤ ਭਾਜੀ ਗਰਮੀਆਂ 'ਚ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਦੇ ਬੰਦ
ਕਾਫੀ ਦੋਸਤੋ ਵੀਰ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਵੈੜਾਂ ਦੀ, ਤੇ ਜਰਸੀ ਇਹ ਵੈੜ ਤੁਹਾਨੂੰ ਜਿਹੜੀ ਆਪਾਂ ਦਿਖਾ ਦਿੱਤੀ ਆ। ਦੂਜਾ ਸੂਆ ਸੁੰਦੀ ਅੱਗੇ, ਠੀਕ ਆ।
ਇੱਕ ਕੇ ਦਿਖਾ ਦਈਏ ਸੰਧੂ ਸਾਹਿਬ, ਇਹ ਭੈਣ ਭਰਾ ਨੇ ਆਨਲਾਈਨ ਸੰਧੂ ਸਾਹਿਬ ਬਹੁਤ ਜ਼ਿਆਦੀਆਂ ਪਿੱਛੇ ਚੱਲੇ ਤੇ ਬਹੁਤ ਜ਼ਿਆਦੀਆਂ ਢਿੱਲਾਂ ਟੇਪਾ ਟੋਪਾ ਬਹੁਤ ਵਧੀਆ ਆਨਲਾਈਨ।
ਆ ਵੇਖ ਲਓ, ਆਹ ਲਓ,
ਕੋਈ ਭੈਣ ਭਰਾ ਨੇ ਟਿੱਪ ਕੇ ਜਾਣੀ ਆਨਲਾਈਨ ਹੀ ਖਰੀਦਣੀ ਹੁੰਦੀ, ਤੁਹਾਨੂੰ ਪਤਾ, ਤਸੱਲੀ ਕਰਾ ਦਈਏ।
ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ।
ਕੰਨ ਨੂੰ ਮੁੱਠੀ ਵਾਲਾ ਪੂਰਾ, ਉਹ ਨਹੀਂ ਗੱਲ ਵੀ ਇਹਨਾਂ ਨੂੰ ਭੈਣ ਭਰਾ ਸੋਚ ਸਮਝ ਕੇ ਆਖੇ ਵੀ ਛੋਟੀ ਆ ਥਾਂ।
ਆ ਲਓ ਵੀ ਦੋਸਤੋ,
ਇਹ ਤੇ ਅੱਜ ਗਿਫਟ ਹੀ ਏ।
ਇਹ ਕਿੰਨੇ ਦੀ ਦੇ ਦਈਏ ਫਿਰ?
ਤੇ ਪਹੁੰਚ ਕਰ ਦਗੇ ਜੀ।
ਹਾਂ, ਅੱਜ ਪਹੁੰਚ ਹੀ ਕਰ ਦੇਣੀ ਆਪਾਂ।
ਹਾਂ,
ਇਹ ਚੌਂਤੀ ਹਜ਼ਾਰ ਚ ਪਹੁੰਚ ਕਰ ਦਿੰਦੇ ਜੀ।
ਚੌਂਤੀ ਹਜ਼ਾਰ ਚ।
ਹਾਂਜੀ,
ਇਹ ਕਿੰਨੇ ਕਿੰਨੇ ਦਾਇਰੇ 'ਚ ਕੀ ਹਿਸਾਬ ਕਿਤਾਬ?
ਸੰਧੂ ਸਾਹਿਬ, ਸੱਠ ਕਿਲੋਮੀਟਰ ਦਾ ਹੀ ਆਪਾਂ ਨਾ ਬੱਤੀ ਹਜ਼ਾਰ ਚ ਪਹੁੰਚ ਕਰ ਦਾਂਗੇ ਅੱਜ ਲਾਸਟ ਹੀ ਜਿਹੜਾ।
ਹਾਂ,
ਇਹ ਚੋਂ
ਬੱਤੀ ਹਜ਼ਾਰ ਚ।
ਇਹਦਾ ਛੋਟ ਹੀ ਹੋਣੀ ਜੇ ਹੁਣ।
ਛੋੜ ਹੀ ਹੋਣੀ ਆ, ਕੋਈ ਵੀਰ ਫੇਰ ਨਾ ਭੈਣ ਭਰਾ ਵੀ ਆਖੇ ਵੀ ਇਹ ਚੋਂ ਵੀ ਘਟਾਓ।
ਹਾਂ ਹਾਂ,
ਇਹ ਬੱਤੀ ਹਜ਼ਾਰ ਚ ਪਹੁੰਚ ਸੱਠ ਕਿਲੋਮੀਟਰ ਤੱਕ।
ਲੈ ਵੀ ਸੱਠ ਕਿਲੋਮੀਟਰ ਦੋਸਤੋ ਮੋਹਨਪੁਰਾ ਬਿਲਕੁਲ ਸਰਹਾਲੀ ਦੇ ਲਾਗੇ ਆ, ਨੌਸ਼ਹਿਰੇ ਪੰਨੂਆਂ ਦੇ ਲਾਗੇ ਆ।
ਹਾਂਜੀ
ਤੇ ਸੱਠ ਕਿਲੋਮੀਟਰ ਇੱਥੋਂ ਤੁਸੀਂ ਲੋਕੇਸ਼ਨ ਲਾ ਕੇ ਆਪਣਾ ਚੈੱਕ ਕਰ ਲਿਓ। ਬਿਲਕੁਲ ਹੋਮ ਡਿਲੀਵਰੀ ਆ, ਫ੍ਰੀ ਆਫ ਕਾਸਟ। ਜਿੰਨਾ ਰੇਟ ਦੱਸਿਆ ਗਿਆ ਉਹਨੇ ਰੇਟ ਦੇ ਵਿੱਚ ਜਿਹੜੀ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ। ਸੋ ਵੈੜ ਚੰਗੀ ਆ, ਬਾਕੀ ਬੱਤੀ ਹਜ਼ਾਰ ਪੜਤਾ ਬੜਾ ਜਾਇਜ਼ ਆ, ਛੋਟਾ ਪੜਤਾ।
ਆ ਫੇਸ ਫੂਸ ਵੇਖ ਲਓ ਸੰਧੂ ਸਾਹਿਬ ਕਿੱਡਾ ਸੋਹਣਾ
ਬਹੁਤ ਵਧੀਆ ਫੇਰ ਨਵੀਂ ਵਹਿੜ ਆ, ਵੱਲੀ ਵਹਿੜ ਆ।
ਬਾਕੀ ਫੇਸ ਫੂਸ ਵੇਖੋ ਤੁਸੀਂ।
ਚਵਾਈ ਦੱਸਦੀ ਐ, ਚਵਾਈ ਦਾ ਆਨੰਦ ਬੰਨ ਦਿੰਦੀ ਆ।
ਹਾਂ ਵੀ ਨੀਂਦ ਆਉਂਦੀ ਹੈ, ਗੱਲ ਕਾਹਦੀ ਆ।
ਹਾਂਜੀ, ਆ ਗੱਲ ਕਾਹਦੀ ਜੀ।
ਹਾਂ ਠੀਕ ਆ ਜੀ।
ਲਓ ਵੀ ਦੋਸਤੋ, ਇਹ ਨਗ ਨੇ ਅੱਜ ਟੋਟਲ ਤਿੰਨ ਵੀਰ ਜੱਜ ਹੋਣਾ ਦੇ ਕੋਲ, ਬਾਈ ਗੁਰਜੰਟ ਸਿੰਘ ਹੋਣਾ ਨੇ ਪੂਰੀ ਜਾਣਕਾਰੀ ਦੇ ਦਿੱਤੀ ਆ ਤੁਹਾਨੂੰ। ਤਾਂ ਪਸ਼ੂ ਚੰਗੇ ਆ ਓਵਰਆਲ, ਜਿੰਨੇ ਪਸ਼ੂ ਦਿਖਾਏ ਆ ਸਾਰੇ ਚੰਗੇ ਆ। ਆਪੋ ਆਪਣੀ ਥਾਂ ਤੇ ਦੋਸਤੋ ਰੇਟ ਪੜ ਤੇ ਅਕੋਰਡਿੰਗਲੀ ਤੁਸੀਂ ਦੇਖ ਲਓ, ਸਾਰੇ ਚੰਗੇ ਆ। ਤੇ ਅੱਜ ਆਪਣੀ ਦੋਸਤੋ ਵਿਸ਼ੇਸ਼ ਤੌਰ ਤੇ ਵਿਜ਼ਿਟ ਸੀਗੀ ਸੰਧੂ ਡੇਅਰੀ ਫਾਰਮ ਪਿੰਡ ਮੋਹਨਪੁਰੇ ਦੇ ਵਿੱਚ। ਤੇ ਜੱਜ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰ ਦਈਏ ਸਾਂਝੇ ਵੀਰ।
ਨੰਬਰ ਬੋਲ।
ਸੰਧੂ ਸਾਹਿਬ, ਨੰਬਰ ਹੈਗਾ ਆਪਣਾ ਉਨਾਸੀ ਤਿਹੱਤਰ ਬਹੱਤਰ ਬਹੱਤਰ ਛਿਆਸੀ, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ, ਨੇੜੇ ਹਰੀਕੇ ਪੱਤਣ ਆਪਾਂ ਨੂੰ ਲੱਗਦਾ ਵਾ, ਮੇਨ ਹਾਈਵੇ ਦੇ ਲਾਗੇ ਪਿੰਡ।
ਹਾਂਜੀ ਹਾਂਜੀ ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਆ ਜਾ।
ਲਓ ਵੀ ਭਰਾਵੋ, ਇਹ ਨੰਬਰ ਨੇ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਐਨੀ ਟਾਈਮ, ਵਧੇਰੇ ਜਾਣਕਾਰੀ ਲੈ ਲਿਓ। ਠੀਕ ਹੈ ਜੀ। ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਏ ਆ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।